ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਸੂਬੇ 'ਚ ਨਸ਼ੇ ਦੀ ਸਪਲਾਈ ਚੇਨ ਨੂੰ ਤੋੜਨ ਲਈ ਨਸ਼ਾ ਤਸਕਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਬਰਨਾਲਾ ਪੁਲਿਸ ਨੇ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਸੰਦੀਪ ਕੁਮਾਰ ਮਲਿਕ ਦੀ ਅਗਵਾਈ ਹੇਠ ਬਰਨਾਲਾ ਦੇ ਹੌਟਸਪੌਟ ਕੇਂਦਰ ਸੈਂਸੀ ਬਸਤੀ ਬਰਨਾਲਾ ਵਿਖੇ ਸਰਚ ਅਭਿਆਨ ਚਲਾਇਆ। ਇਸ ਮੌਕੇ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦੀ ਅਗਵਾਈ ਹੇਠ ਪੁਲਿਸ ਮੁਲਾਜ਼ਮਾਂ ਨੇ ਪੂਰੀ ਸੰਜੀਦਗੀ ਨਾਲ ਇਕੱਲੇ-ਇਕੱਲੇ ਘਰ, ਸ਼ੱਕੀ ਵਿਅਕਤੀਆਂ ਅਤੇ ਸ਼ੱਕੀ ਵਾਹਨਾਂ ਦੀ ਤਲਾਸ਼ੀ ਕੀਤੀ ਅਤੇ ਕੁਝ ਵਿਅਕਤੀਆਂ ਅਤੇ ਸ਼ੱਕੀ ਵਾਹਨਾਂ ਨੂੰ ਕਬਜ਼ੇ ਵਿੱਚ ਵੀ ਲਿਆ। ਇਸ ਮੁਹਿੰਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਸੰਦੀਪ ਕੁਮਾਰ ਮਲਿਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਪੂਰੇ ਪੰਜਾਬ ਸਟੇਟ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਜੋ ਪੰਜਾਬ ਪੁਲਿਸ ਦੀ ਐਂਟੀ ਡਰੱਗ ਕੈਂਪੇਨ ਚੱਲ ਰਹੀ ਹੈ, ਉਹਦਾ ਈਗਲ ਪੰਜ ਆਪਰੇਸ਼ਨ ਚੱਲ ਰਿਹਾ ਹੈਗਾ। ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ, ਉਹਨਾਂ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਕਰਾਈ ਜਾ ਰਹੀ ਹੈ। ਅਸੀਂ ਇਸ ਵੱਖ-ਵੱਖ ਅਫਸਰਾਂ ਦੇ ਥੱਲੇ ਟੀਮਸ ਬਣਾਈ ਹੋਈ ਹੈ ਤੇ ਇੰਟੈਲੀਜੈਂਸ ਇਨਪੁਟਸ ਦੇ ਨਾਲ ਅਸੀਂ ਇਹ ਚੈਕਿੰਗ ਕਰਵਾ ਰਹੇ ਹਾਂ। ਤੇ ਇੱਥੇ ਜੋ ਹਾਲੇ ਤੱਕ ਸਾਨੂੰ ਕੁਝ ਪ੍ਰਾਪਤੀਆਂ ਵੀ ਹੋਈਆਂ, ਕੁਝ ਰਿਕਵਰੀਜ਼ ਹੋਈਆਂ ਐਕਸਾਈਜ਼ ਦੀ ਵੀ ਤੇ ਐਨਡੀ ਦੀ ਵੀ। ਕੁਝ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਹੈ ਤੇ ਵਹੀਕਲਸ ਵੀ ਇੰਪਾਊਂਡ ਕੀਤੇ ਹੈ।
ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤੀ ਜਾ ਰਹੀ ਹੈ ਜੀ?
ਜੀ, ਇਹ ਜਿਹੜੇ ਵੀ ਸਾ ਜਿੱਦਾਂ ਕਿ ਇਹ ਰਾਮਬਾਗ ਦਾ ਬੈਕ ਸਾਈਡ ਹੈਗਾ, ਬੱਸ ਸਟੈਂਡ ਦਾ ਹੈਗਾ, ਇੱਕ ਤਪੇ ਦੇ ਵਿੱਚ ਹੈਗਾ, ਮਹਿਲ ਕਲਾਂ ਦੇ ਵਿੱਚ ਵੀ ਕਰਾ ਰਹੇ ਹਾਂ। ਅੱਡ ਅੱਡ ਥਾਵਾਂ ਤੇ ਜਿੱਥੇ ਵੀ ਸਾਨੂੰ ਪਹਿਲਾਂ ਤੋਂ ਵੀ ਇਨਫੋਰਮੇਸ਼ਨ ਬੇਸਡ ਵੀ ਹੈਗਾ ਤੇ ਜੋ ਡਰੱਗ ਹੌਟਸਪੌਟ ਜਿਹਦੇ ਕਿ ਪਹਿਲਾਂ ਕਾਫੀ ਪਰਚੇ ਦਰਜ ਨੇ, ਉਨ ਏਰੀਆਜ਼ ਦੇ ਵਿੱਚ ਕਾਸੋ ਆਪਰੇਸ਼ਨਸ ਕਰਾਏ ਜਾ ਰਹੇ।
ਸਰ, ਪ੍ਰੋਪਰਟੀ ਵੀ ਸੀਲ ਕੀਤੀਆਂ ਜਾਣਗੀਆਂ ਇਹਨਾਂ ਦੀ?
ਹਾਂਜੀ, ਬਿਲਕੁਲ। ਅਸੀਂ ਪਹਿਲਾਂ ਵੀ ਜੀ ਕਾਫੀ ਨੀਅਰ ਅਬਾਊਟ ਅੱਠ ਕਰੋੜ ਦੀ ਪ੍ਰਾਪਰਟੀਆਂ ਜੋ ਇਲੀਗਲੀ ਬਣਾਈ ਹੋਈ ਹੈ ਨਸ਼ਾ ਤਸਕਰਾਂ ਵੱਲੋਂ ਨਸ਼ੇ ਵੇਚ ਕੇ, ਉਹ ਅਸੀਂ ਸੀਜ਼ ਫਰੀਜ਼ ਕਰਾਈ ਹੈਗੀ ਤੇ ਫੋਰਫੀਟ ਕਰਾਈ ਹੈ ਤੇ ਨਾਲ ਦੀ ਨਾਲ ਹਾਲੇ ਵੀ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਤੇ ਪ੍ਰਾਪਰਟੀਆਂ ਅਸੀਂ ਹੋਰ ਵੀ ਫਰੀਜ਼ ਕਰਾਵਾਂਗੇ। Cases are being prepared.
ਅ, ਕਿੰਨੇ ਵਹੀਕਲ ਮਤਲਬ ਕਿ ਜਿਹੜੇ ਬਰਾਮਦ ਕਰਤੇ ਗਏ ਆ ਜੀ?
Sir, ਆਮ
ਜੀ, ਉਹ ਅਸੀਂ ਪ੍ਰੈਸ ਨੋਟ ਤੁਹਾਨੂੰ ਜਦੋਂ ਕੰਪਲੀਟ ਹੋ ਜਾਂਦਾ ਇੱਕ ਵਾਰੀ ਸਾਡਾ ਆਪਰੇਸ਼ਨ, ਫਿਰ ਸ਼ੇਅਰ ਕਰ ਲਾਂਗੇ।
ਸਰ, ਆਮ ਪਬਲਿਕ ਨਸ਼ੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਨਸ਼ੇ ਤੋਂ ਦੂਰ ਰਹੋ ਤੇ ਜੋ ਪੁਲਿਸ ਦੀ ਮੁਹਿੰਮ ਹੈਗੀ, ਉਹਦੇ ਵਿੱਚ ਪੁਲਿਸ ਦਾ ਸਾਥ ਦਿਓ। ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਸਾਡਾ WhatsApp number ਹੈ, ਸਾਡੇ ਅਫਸਰਾਂ ਦੇ ਨੰਬਰ ਆਨਲਾਈਨ ਅਵੇਲੇਬਲ ਹੈ। ਲੋਕੀ ਕਿਸੇ ਵੀ ਅਫਸਰ ਕੋਲ ਆ ਕੇ ਇਨਫੋਰਮੇਸ਼ਨ ਦੇ ਸਕਦੇ। ਉਹਨਾਂ ਦੀ ਜੋ ਆਈਡੈਂਟੀਟੀ ਹੈ, ਉਹ ਖੁਫੀਆ ਰੱਖੀ ਜਾਏਗੀ, ਸੀਕਰੇਟ ਰੱਖੀ ਜਾਏਗੀ। ਤੇ ਅਸੀਂ ਸਪਲਾਈ ਚੇਨ ਤੇ ਕੰਮ ਕਰ ਰਹੇ ਹਾਂ, ਡਿਮਾਂਡ ਤੇ ਵੀ ਲੋਕੀ ਸਾਡਾ ਸਹਿਯੋਗ ਦੇਣ। ਅਗਰ ਕਹੀਂ ਕੋਈ ਨਸ਼ੇ ਦੀ ਲਿਪਤ ਦੇ ਵਿੱਚ ਆਂਦਾ ਹੈ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਅਸੀਂ ਭਰਤੀ ਕਰਾਉਣ ਦੇ ਵਿੱਚ ਸਹਿਯੋਗ ਦੇਵਾਂਗੇ। ਤੇ ਲੋਕਾਂ ਨੂੰ ਇਹ ਅਪੀਲ ਹੈ ਕਿ ਬੱਚਿਆਂ ਨੂੰ ਵੀ ਜੋ ਐਨਰਜੀ ਹੈ, ਉਹਨੂੰ ਸਹੀ ਚੈਨਲਾਈਜ਼ ਕਰਕੇ ਤੇ ਸਪੋਰਟਸ, ਪੜ੍ਹਾਈ ਵੱਲ ਤੇ ਪ੍ਰੋਗਰੈਸਿਵ ਵਰਕਸ ਵੱਲ ਲਾਇਆ ਜਾਏ।